ਟਰੰਪ ਨੇ ਇੱਕ ਵਾਰ ਫਿਰ ਪ੍ਰਵਾਸੀਆਂ ਨੂੰ ਵੱਡਾ ਝਟਕਾ ਦਿੱਤਾ। ਦੱਸ ਦਈਏ ਕਿ ਹੁਣ 9 ਲੱਖ ਪ੍ਰਵਾਸੀਆਂ ਨੂੰ ਵਾਪਸ ਉਹਨਾਂ ਦੇ ਦੇਸ਼ ਜਾਣ ਦੀ ਗੱਲ ਕਹਿ ਦਿੱਤੀ ਹੈ। ਮੇਲ ਦੇ ਰਾਹੀਂ ਇਹਨਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਆਪਣੇ ਦੇਸ਼ ਵਾਪਸ ਚਲੇ ਜਾਓ। ਦਰਅਸਲ ਜੋ ਬਾਈਡਨ ਦੇ ਸਮੇਂ ਇੱਕ CBP 1 app ਨੀਤੀ ਲਾਗੂ ਕੀਤੀ ਗਈ ਸੀ, ਜਿਸ ਦੇ ਤਹਿਤ ਇਹਨਾਂ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚ 2 ਸਾਲ ਦੇ ਲਈ ਰਹਿਣ ਤੇ ਕੰਮ ਕਰਨ ਦਾ ਲੀਗਲ ਪਰਮਿਟ ਦਿੱਤਾ ਗਿਆ ਸੀ। ਪਰ ਹੁਣ ਇਸ ਨੀਤੀ ਨੂੰ ਟਰੰਪ ਨੇ ਰੱਦ ਕਰ ਦਿੱਤਾ, ਜਿਸ ਕਰਕੇ ਹੁਣ ਇਹਨਾਂ ਦੇ ਲੀਗਲ ਪਰਮਿਟ ਜੋ ਰੱਦ ਕਰ ਦਿੱਤੇ ਗਏ ਨੇ ਤੇ ਹੁਣ ਇਹ ਅਮਰੀਕਾ ਦੇ ਵਿੱਚ ਨਾ ਰਹਿ ਸਕਦੇ ਨੇ, ਨਾ ਕੰਮ ਕਰ ਸਕਦੇ ਨੇ। ਇਸ ਕਰਕੇ ਆਦੇਸ਼ ਦਿੱਤੇ ਗਏ ਨੇ ਟਰੰਪ ਸਰਕਾਰ ਦੇ ਵੱਲੋਂ ਇਹਨਾਂ ਪ੍ਰਵਾਸੀਆਂ ਨੂੰ ਕਿ ਉਹ ਵਾਪਸ ਆਪਣੇ ਦੇਸ਼ ਚਲੇ ਜਾਣ। ਇਹਨਾਂ ਪ੍ਰਵਾਸੀਆਂ ਦੇ ਵਿੱਚ ਜ਼ਿਆਦਾਤਰ ਲੋਕ ਮੈਕਸੀਕੋ, ਹੋਂਡੂਰਸ ਤੇ ਐਲ ਸੈਲਵਾਡੋਰ ਦੇ ਲੋਕ ਦੱਸੇ ਜਾ ਰਹੇ ਨੇ, ਜੋ ਕਿ ਜੋ ਬਾਈਡਨ ਦੀ CBP 1 app ਦੇ ਰਾਹੀਂ ਇਸ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ ਤੇ ਅਮਰੀਕਾ ਦੇ ਵਿੱਚ ਉਹਨਾਂ ਦੇ ਵੱਲੋਂ ਕੰਮ ਕਰਨ ਤੇ ਉੱਥੇ ਰਹਿਣ ਦੇ ਸੁਪਨੇ ਦੇਖੇ ਗਏ ਸਨ। ਪਰ ਹੁਣ ਇਹਨਾਂ ਦੇ ਉੱਤੇ ਪਾਣੀ ਫੇਰਦੇ ਹੋਏ ਟਰੰਪ ਨਜ਼ਰ ਆ ਰਹੇ ਨੇ। ਟਰੰਪ ਨੇ ਇਹਨਾਂ 9 ਲੱਖ ਪ੍ਰਵਾਸੀਆਂ ਨੂੰ ਝਟਕਾ ਦਿੱਤਾ ਹੈ। ਦੱਸ ਦਈਏ ਕਿ ਜਨਵਰੀ 2023 ਤੋਂ ਬਾਅਦ 9 ਲੱਖ ਪ੍ਰਵਾਸੀ ਇਸ ਨੀਤੀ ਦੇ ਰਾਹੀਂ ਅਮਰੀਕਾ 'ਚ ਦਾਖਲ ਹੋਏ ਸੀ ਤੇ ਉੱਥੇ ਇਸ ਵੇਲੇ ਰਹਿ ਰਹੇ ਸਨ ਤੇ ਕੰਮ ਕਰ ਰਹੇ ਸਨ। ਪਰ ਹੁਣ ਟਰੰਪ ਸਰਕਾਰ ਨੇ ਇਸ ਨੀਤੀ ਨੂੰ ਰੱਦ ਕਰ ਦਿੱਤਾ, ਜਿਸ ਕਰਕੇ ਹੁਣ ਇਹਨਾਂ ਦੇ ਲੀਗਲ ਪਰਮਿਟ ਵੀ ਰੱਦ ਕਰ ਦਿੱਤੇ ਗਏ ਨੇ। ਹੁਣ ਇਹ ਲੀਗਲੀ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਨਾ ਰਹਿ ਸਕਦੇ ਨੇ, ਨਾ ਕੰਮ ਕਰ ਸਕਦੇ ਨੇ। ਦੱਸ ਦਈਏ ਕਿ ਟਰੰਪ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ, ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਪਹਿਲਾਂ ਇਲੀਗਲ ਇਮੀਗ੍ਰੈਂਟਸ, ਯਾਨੀ ਕਿ ਗੈਰ ਕਾਨੂੰਨੀ ਪ੍ਰਵਾਸੀ, ਜਿਹੜੇ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗਾਂ ਦੇ ਰਾਹੀਂ ਦਾਖਲ ਹੋਏ ਸਨ ਜਾਂ ਫਿਰ ਜਿਨ੍ਹਾਂ ਦਾ ਵੀਜ਼ਾ ਖਤਮ ਹੋ ਚੁੱਕਿਆ ਸੀ ਪਰ ਫਿਰ ਵੀ ਉੱਥੇ ਰਹਿ ਰਹੇ ਸਨ ਤੇ ਉਹ ਇਲੀਗਲ ਸਨ, ਉਹਨਾਂ ਨੂੰ ਵੀ ਦੇਸ਼ ਨਿਕਾਲਾ ਟਰੰਪ ਸਰਕਾਰ ਦੇ ਵੱਲੋਂ ਲਗਾਤਾਰ ਦਿੱਤਾ ਜਾ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਕਈ ਜਹਾਜ਼ ਜਿਹੜੇ ਨੇ ਉਹ ਭਾਰਤ ਪਹੁੰਚੇ ਸਨ ਤੇ ਫਿਰ ਇੱਕ ਦੋ ਵਾਰੀ ਕੀ ਹੋਇਆ ਸੀ ਕਿ ਅਮਰੀਕਾ ਨੇ ਸਿੱਧਾ ਨਹੀਂ ਭੇਜਿਆ ਭਾਰਤੀਆਂ ਨੂੰ, ਪਹਿਲਾਂ ਕਿਸੇ ਹੋਰ ਦੇਸ਼ ਦੇ ਵਿੱਚ ਠਹਿਰਾਇਆ, ਫਿਰ ਉਸ ਤੋਂ ਅੱਗੇ ਅਮਰੀਕਾ ਨੇ ਵਾਪਸ ਇਹਨਾਂ ਭਾਰਤੀਆਂ ਨੂੰ ਤੇ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਗਏ ਹੋਏ ਸਨ, ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਰਹਿ ਰਹੇ ਸਨ, ਉਹਨਾਂ ਨੂੰ ਵਾਪਸ ਭੇਜ ਦਿੱਤਾ ਸੀ। ਤੇ ਹੁਣ ਇੱਕ ਵਾਰ ਫਿਰ ਤੋਂ ਟਰੰਪ ਨੇ ਸਖਤੀ ਅਪਣਾਈ ਹੈ। ਟਰੰਪ ਨੇ ਜੋ ਬਾਈਡਨ ਦੇ ਸਮੇਂ ਜੋ CBP 1 app ਨੀਤੀ ਲਾਗੂ ਕੀਤੀ ਗਈ ਸੀ, ਉਸ ਨੂੰ ਰੱਦ ਕਰ ਦਿੱਤਾ ਹੈ ਤੇ ਇਸ ਦੇ ਚੱਲਦਿਆਂ ਹੁਣ ਜਿਹੜਾ ਇਹਨਾਂ ਦਾ ਲੀਗਲ ਪਰਮਿਟ ਸੀ ਉਸ ਨੂੰ ਰੱਦ ਹੋ ਚੁੱਕਿਆ ਹੈ, ਜਿਸ ਕਰਕੇ ਹੁਣ ਇਹਨਾਂ ਨੂੰ ਵਾਪਸ ਆਪਣੇ ਦੇਸ਼ ਪਰਤਣਾ ਪਵੇਗਾ। ਟਰੰਪ ਸਰਕਾਰ ਨੇ ਆਦੇਸ਼ ਜਾਰੀ ਕਰ ਦਿੱਤੇ ਨੇ, ਮੇਲਸ ਇਹਨਾਂ ਪ੍ਰਵਾਸੀਆਂ ਨੂੰ ਭੇਜ ਦਿੱਤੇ ਕਿ ਉਹ ਤੁਰੰਤ ਅਮਰੀਕਾ ਨੂੰ ਛੱਡ ਕੇ ਵਾਪਸ ਆਪਣੇ ਦੇਸ਼ ਚਲੇ ਜਾਣ।